ਸਰ ਜੀ ਮੈਂ ਰੋਕ ਤੂ ਗੇਟ ਖੋਲ੍ਹੇ ਲੈਟ ਲਾਉਣ ਲੱਗਿਆ ਕਿੱਥੇ ਕੰਮ ਕਰਦੇ ਹੋ ਸੀ ਮੇਰਾ ਗੇਰੇਜ ਆਪਣਾ ਗੇਰੇਜ ਫਿਲਟਰ ਦਾ ਕੰਮ ਹੈ ਕਰੀਏ ਫਿਲਟਰ ਦਾ ਕੰਮ ਹੈ ਗੇਰੇਜ ਆ ਤੁਹਾਡਾ ਆਪਣਾ ਫਿਲਟਰ ਦਾ ਹਾਂ ਜੀ ਹਾਂ ਜੀ ਅੱਛਾ ਕਿਹੜੀ ਜਗ੍ਹਾ ਤੇ ਸੀ ਪੱਖੋ ਕਰਉਣੀ ਪੱਖੋ ਕਲਾ ਹਾਂ ਜੀ ਅੱਛਾ ਜਦੋਂ ਗੇਟ ਖੋਲ੍ਹਿਆ ਫਿਰ ਕੀ ਹੋਇਆ ਪਤਾ ਹੀ ਨਹੀਂ ਕੀ ਹੋਇਆ ਜੀ ਬਸ ਮੈਂ ਤਾਂ ਡਿੱਗ ਪਿਆ ਬੇਹੋਸ਼ ਹੋ ਗਿਆ ਜੀ ਤੇ ਕਰਦੇ ਉਦੋਂ ਦੂਜੀ ਜਗ੍ਹਾ ਤੇ ਪਹੇਚੀ ਉਹਨਾਂ ਉੱਠ ਕੇ ਦੱਸਿਆ ਪ੍ਰਾਰੋ ਉਹਨਾਂ ਅੱਗੇ ਚੱਕਿਆ ਜੀ ਅੱਛਾ ਉਹਨਾਂ ਨੇ ਚੱਕਿਆ ਅੱਗੇ ਚੱਕਿਆ ਹਾਂ ਉਹਦੇ ਬਰਾਬਰ ਨਾਲ ਉਹ ਲਾ ਸਿੰਘਾ ਜੀ ਇਹ ਕਾਰਨਤਾ ਜੀ ਇਹ ਹੋਇਆ ਜੀ ਤੜਕੇ 3 ਕਵਾਜੇ ਦਾ ਟਾਈਮ ਸੀ ਇਹ ਆਇਆ ਲੱਗਿਆ ਜਿਵੇਂ ਕੋਈ ਬੰਬ ਫਟ ਗਿਆ ਹੁੰਦਾ ਉੱਥੇ ਹੁਣ ਜਿਹੜੇ ਕਮਰੇ ਚ ਇੱਕ ਲੋਇਟਰ ਪਿਆ ਸੀ ਇੱਕ ਚ ਗੈਸ ਪਿਆ ਸੀ ਪਤਾ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਕਾ ਚਾਂਸ ਕੀ ਹੋਇਆ ਤੇ ਸੰਤਾ ਨੂੰ ਤਾਂ ਪਤਾ ਲੱਗਿਆ ਵੀ ਜਦੋਂ ਬੰਬ ਮਗੋਂ ਮਤਲਬ ਫਟ ਗਿਆ ਇਹ ਤਿੰਨੇ ਛੱਤਾਂ ਪੱਟੀਆਂ ਗਈਆਂ ਜਿਹੜਾ ਸਮਾਨ ਪਿਆ ਸਾਰਾ ਟੁੱਟ ਪੁੱਟ ਕੇ ਸਾਰਾ ਚੂਰਾ ਹੋ ਗਿਆ ਜੀ ਫਰਿੱਜ ਵਗੈਰਾ ਕੂਲਰ ਵਾ ਸਾਰੇ ਕੁਝ ਖਰਾਬ ਹੋ ਗਿਆ ਜੀ ਕਿੰਨਾ ਕਾ ਨੁਕਸਾਨ ਹੋਇਆ ਕਿੰਨੇ ਲੱਖ ਦਾ ਨੁਕਸਾਨ ਤਾਂ ਜੀ ਹੁਣ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਦਾ ਗਰੀਬ ਦਾ ਆਪ ਨੂੰ ਕੀ ਹੋਇਆ ਆਪ ਨੂੰ ਜੋ ਜਦੋਂ ਭੱਜ ਕੇ ਜਦੋਂ ਪਤਾ ਲੱਗਿਆ ਉੱਠ ਕੇ ਉਹਦੇ ਨਾਲ ਪਿੰਡੇ ਨੂੰ ਛੇਕ ਲੱਗ ਗਿਆ ਮਤਲਬ ਕਿ ਦੁਨ ਦੇ ਜਵਾਕ ਉਹਦੇ ਘਰ ਵਾਲੀ ਉਹ ਪੈਸੇ ਸੀ ਨਾਲ ਉਹਦੇ ਨਾਲ ਸਰੀਰ ਨਾ ਪਾ ਕੇ ਸੇਕ ਲੱਗ ਗਿਆ ਉਹ ਹਸਪੀਟਲ ਦਾਖਲਾ ਹੈ ਜਿਹੜੇ ਉਹ ਘਰ ਵਾਲੀ ਹੈ ਉਹਦੇ ਸਿਰ ਚ ਸੱਟਾਂ ਨਜੇ ਟੋਟਾ ਟਾ ਬੱਜ ਗਿਆ ਜਦੋਂ ਤਾਂ ਹਾਂ ਤੋਂ ਮਤਲਬ ਬੰਬ ਮੋਗ ਪੜਾਕਾ ਪਿਆ ਇਹ ਕਿੰਨੇ ਲੱਖ ਦਾ ਨੁਕਸਾਨ ਹੋ ਗਿਆ ਅੰਤਾਜਾ ਜੀ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਦਾ ਮੇਰਾ ਨਾਮ ਜਗਜੀਤ ਸਿੰਘ ਜੀ ਪਿੰਡ ਪਖੋਕਲਾ ਗੋਨਾਪਤੀ ਠੀਕ ਹੈ ਨਾ ਜਣੇ ਜਿਹੜਾ ਬਲਾਸਟ ਦਾ ਮਾਮਲਾ ਸਾਹਮਣੇ ਆਇਆ ਬਲਾਸਟ ਦਾ ਇਹ ਅੱਜ ਸਵੇਰੇ ਲਗਭਗ 3:30 ਵਜੇ ਇੱਕੇਦਮ ਪੂਰਾ ਵੱਡਾ ਧਮਾਕਾ ਹੋਇਆ ਇਹ ਸਾਡਾ ਵੀਰ ਆ ਚਾਚੇ ਦਾ ਮੁੰਡਾ ਹਰਮੇਲ ਸਿੰਘ ਇਹ ਆਲਰੇਡੀ ਇਨਵੈਕਟਰਾਂ ਦਾ ਕੰਮ ਕਰਦਾ ਹੋ ਸੌਰੀ ਆਪਣਾ ਫਿਲਟਰਾਂ ਦਾ ਕੰਮ ਕਰਦਾ ਹੈਗਾ ਰਵਾੜੇ ਫਿਲਟਰ ਲਾਉਂਦਾ ਹੈਗਾ ਜਿਹੜਾ ਇਹਦੇ ਘਰ ਦੇ ਵਿੱਚ ਸੀਗਾ ਇਨਵੈਕਟਰ ਲੱਗਿਆ ਹੋਇਆ ਜਿਹੜਾ ਉਹਦੇ ਤੋਂ ਹੋਇਆ ਜਾਂ ਪਤਾ ਨਹੀਂ ਕਿੰਨਾ ਕਾਦੀ ਨਾਲ ਹੋਇਆ ਵੈਸੇ ਦੇਖਿਆ ਜਾਵੇ ਤਾਂ ਸਮਝ ਨਹੀਂ ਆ ਰਹੀ ਐਨਾ ਵੱਡਾ ਹਾਸਤਾ ਹੋਇਆ ਸਾਰੇ ਕਮਰੇ ਦੀਆਂ ਛੱਤਾਂ ਪਟੀਆਂ ਗਈਆਂ ਸਾਰੇ ਕਮਰੇ ਜਾ ਵਿੱਚੋਂ ਜਲ ਵੀ ਗਏ ਆ ਕੋਲੇ ਸਿਲੰਡਰ ਵੀ ਪਿਆ ਸੀ ਪਤਾ ਨਹੀਂ ਵੀ ਸਿਲੰਡਰ ਤੋਂ ਹੋਇਆ ਜਾਂ ਇਨਵਰਟਰ ਤੋਂ ਹੋਇਆ ਜਾਂ ਕੁਦਰਤੀ ਕੋਈ ਬਿਜਲੀ ਆਈ ਆ ਜਿਵੇਂ ਦੇਖਿਆ ਜਾਵੇ ਤਾਂ ਜਿਵੇਂ ਤਨਵੇਟਰ ਅੰਦਰਲੇ ਪਾਸੇ ਆ ਤਾਂਹਾਂ ਤੋਂ ਛੱਤਾਂ ਤਾਂਹਾਂ ਤੋਂ ਥੱਲੇ ਨੂੰ ਟੁੱਟੀਆਂ ਨੇ ਵੀ ਬਹੁਤ ਵੱਡਾ ਜਾਨੀ ਨੁਕਸਾਨ ਹੋਇਆ ਮਾਲੀ ਨੁਕਸਾਨ ਹੋ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਤਾਂ ਹੀ ਦੇਖਿਆ ਜਾਵੇ ਤਾਂ ਸਾਰੇ ਹੀ ਦੇਖੋ ਘਰ ਦਾ ਜਿਹੜਾ ਫਰਨੀਚਰ ਆ ਕੁਰਸੀਆਂ ਵਗੈਰਾ ਜੋ ਐ ਐਲਸੀਡੀ ਲੱਗੀ ਹੋਈ ਸੀ ਫਰਿੱਜ ਫਰਿੱਜ ਸਾਰੇ ਹੀ ਮਤਲਬ ਸਾਰੇ ਹੀ ਪੂਰੇ ਹੀ ਨੁਕਸਾਨ ਜਿੰਨਾ ਆਪਣਾ ਘਰ ਨੂੰ ਸੁਮਾਨਾ ਸਾਰੇ ਹੀ ਖਤਮ ਹੋ ਗਿਆ ਔਰ ਜਿਹੜਾ ਮਕਾਨ ਆ ਉਹ ਵੀ ਲਗਭਗ ਸਾਰੇ ਹੀ ਜਿਵੇਂ 100% ਕਿੰਨੇ ਕ ਲੱਖ ਦਾ ਨੁਕਸਾਨ ਹੋਇਆ ਘੱਟੋ ਘੱਟ ਲੱਗਦਾ ਹੀ ਨੁਕਸਾਨ ਤਾਂ ਹੀ ਆਪਾਂ ਲਾਈਏ ਟੋਟੂ ਕੱਟੀ ਲਾ ਕੇ ਚੱਲੀ ਤਾਂ 70-80 ਲੱਖ ਰੁਪਏ ਦਾ ਨੁਕਸਾਨ ਹੋਇਆ ਕਿਉਂਕਿ ਵੀਰ ਵੀ ਪਹਿਲਾਂ ਆਈਕੇਈ ਕਰਕੇ ਬੇਰੋਜ਼ਗਾਰੀ ਸੀ ਥੋੜਾ ਹੀ ਮਾੜਾ ਮੋਟਾ ਕੰਮ ਚਲਾਇਆ ਸੀਗਾ ਹੱਥੀ ਕੰਮ ਕਰਨ ਵਾਲਾ ਹਨਾ ਇਹਦੇ ਲਈ ਬਹੁਤ ਜ਼ਿਆਦਾ ਵੱਡਾ ਨੁਕਸਾਨ ਮੰਨਿਆ ਇਸ ਕਹਿ ਸਕਦੇ ਆ ਵੀ ਸਾਰੀ ਜ਼ਿੰਦਗੀ ਦਾ ਨੁਕਸਾਨ ਤਾਂ ਹੋ ਗਿਆ 60 ਵਗੈਰਾ ਕਿੱਥੇ ਵਜੀ ਹੈਗੀ ਉਹਨਾਂ 60 ਇਹ ਵੀਰ ਦਾ ਜਦੋਂ ਪਤਾ ਲੱਗਿਆ ਇਹਨੂੰ ਦੂਸਰੇ ਕਮਰੇ 'ਚ ਪਿਆ ਸੀਗਾ ਵੀ ਇਨਵਰਟਰ ਵਾਲੇ ਕਮਰੇ 'ਚ ਕੋਈ ਆਵਾਜ਼ ਆਈ ਆ ਖੜਕਾ ਹੋਇਆ ਇਹਨਾਂ ਨੇ ਜਾ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਸੀਗੀ ਅਗਰ ਉਹ ਬੁਝਾਉਂਦੇ ਹੋਏ ਸਾਰੇ ਹੀ ਇਹਨਾਂ ਦਾ ਸਰੀਰ ਗੋਡਿਆਂ ਤੋਂ ਲੈ ਕੇ ਉੱਪਰ ਤੱਕ ਸਾਰੇ ਹੀ ਚਿਹਰਾ ਤੇ ਸਾਰੇ ਹੀ ਫੇਸ ਜਿਹੜਾ ਸਾਰੇ ਹੀ ਮਤਲਬ ਹੈਗਾ ਅੱਗ ਨਾ ਝੁਲਸੇ ਬੁਰੀ ਮੰਗਤਾ ਇਹ ਪ੍ਰਸ਼ਾਸਨ ਤੋਂ ਜਿਹੜਾ ਆਪਣਾ ਡੀਸੀ ਸਾਹਿਬ ਤੋਂ ਔਰ ਸਰਕਾਰ ਤੋਂ ਮੰਗ ਕਰਦੇ ਆਂ ਵੀ ਦਬਈ ਦਾ ਜਿਹੜਾ ਪਤਾ ਲਾਇਆ ਜਾਵੇ ਵੀ ਕੀ ਕਾਰਨ ਹੈ ਨਾ ਦੂਸਰਾ ਇਹ ਵੀ ਜਿਆਦਾ ਨੁਕਸਾਨ ਹੋਇਆ ਆਰਥਿਕ ਪੱਖੋਂ ਵੀ ਜਿੱਦਾਂ ਏਡਾ ਨੁਕਸਾਨ ਆ ਕਿਉਂਕਿ ਆਮ ਬੇਰੁਜ਼ਗਾਰ ਬੰਦਾ ਨਹੀਂ ਭਰਵਾਈ ਕਰ ਸਕਦਾ ਵੀ ਭਾਤਵਾਦ ਸਰਕਾਰ ਇਸਦੀ ਮਦਦ ਕਰੇ ਆਬ ਲੋਕਲ ਪ੍ਰਸ਼ਾਸਨਾਂ ਡੀਸੀ ਵਗੈਰਾ ਵੀ ਪੂਰਾ ਆ ਕੇ ਦੇਖ ਕੇ ਮਦਦ ਕਰ ਲੈ ਜਿਸਪਾਲ ਕੋਈ ਸਾਨੂੰ ਕੋਈ ਪਤਾ ਨਹੀਂ ਲੱਗਿਆ ਸਾਰੇ ਅਸੀਂ ਸੁੱਤੇ ਪਏ ਸੀਗੇ ਕਦੋਂ ਹੋਇਆ ਜੀ ਇਹ ਤਿੰਨ ਕੋਈ ਗੱਲ ਹੈ ਕਿ ਕਿੰਨਾ ਨੁਕਸਾਨ ਹੋਇਆ ਕਿੰਨੇ ਜਣੇ ਜ਼ਖਮੀ ਹਗੇ ਇਹਦੇ ਵਿੱਚ ਨੁਕਸਾਨ ਤਾਂ ਜੀ ਮੇਰੇ ਪਤੀ ਦੇ ਕਾਫੀ ਉਹ ਇਧਰ ਆਫ ਕਰਦੇ ਸੀਗੇ ਦੇਖਦੇ ਸੀ ਕੀ ਹੋਇਆ ਫਿਰ ਉਹਨਾਂ ਦੇ ਜਾਨ ਜਲਣ ਜੀ ਹੋ ਗਈ ਮੇਰੇ ਸਾਹ ਦੀ ਸਿਰ ਚਾਈ ਆ ਜੀ ਕੀ ਮੰਨ ਪਤਾ ਲੱਗਿਆ ਕੋਈ ਨਹੀਂ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਕੀ ਮੰਗ ਤਾਈ ਸੁਖਦੇਵ ਸਿੰਘ ਜੀ ਇਹ ਜੇ ਬਲਾਟਾ ਕੁਦਰਤੀ ਬਲਾਟਾ ਜੀ ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ ਕੋਈ ਕਹੇ ਤਾਂ ਕਹਿੰਦੇ ਕੋਈ ਨਬੱਟ ਤੋ ਕਹਿੰਦੇ ਨਹੀਂ ਪਰ ਨੁਕਸਾਨ ਬਹੁਤ ਹੋਇਆ ਜਿੰਨੇ ਬੱਚੇ ਕੁਝ ਨਹੀਂ ਹੈ ਕਿੰਨਾ ਕ ਨੁਕਸਾਨ ਹੋਇਆ ਬਾਈ ਜੀ ਕਿੰਨੇ ਜਣੇ ਸੱਟਾਂ ਲੱਗੀਆਂ ਸੱਟਾਂ ਦੋ ਜਣੇ ਲੱਗੇ ਬੱਚਾ ਬਚ ਗਿਆ ਜੀ ਜਿਹੜਾ ਹਰ ਮੇਲੇ ਕਰਦਾ ਮਾਲਕਾ ਜੀ ਉਹ ਦਾਖਲਾ ਹੀ ਸੱਟਾ ਬਹੁਤ ਜ਼ਿਆਦਾ ਉਹਦੀ ਗੁੰਮ ਪੈਸੇ ਵਗਦੇ ਨੁਕਸਾਨ ਦਾ ਕੋਟ 90 ਲੱਖ ਦਾ ਨੁਕਸਾਨ ਹੈ ਘਟ ਕੋਟੀ ਉਹਦਾ ਗੋਗ ਲੱਗੀ ਜੀ ਡਿਗ ਡੁਕ ਪੈ ਜੀ ਸੱਟਾ ਕੋਈ ਸਰਟੀਫਿਕੇਟ ਹੈ ਜੀ ਟੌਪ 10 ਦੇ ਕਿਉਂਕਿ ਮਕਾਨ ਸਾਰਾ ਢਾਈ ਢੇਰੀ ਹੋ ਗਿਆ ਕਿੰਨੇ ਤਿੰਨ ਚਾਰ ਕਮਰੇ ਜੀ ਬਤਵਾ ਦੇ ਸਰਕਾਰ ਤੋਂ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜੇ ਬੰਦਾ ਜਾ ਆਉਦੀ ਅੰਪਾਇਰ ਨੇ ਖੜਾ ਹੋ ਜਾਵੇ ਸੁਖਦੇਵ ਸਿੰਘ ਅੱਜ ਸਵੇਰੇ ਪਖੋਲੇ ਸਰਪੰਚ ਸਾਹਿਬ ਨੇ ਸਾਨੂੰ ਕਾਲ ਕੀਤੀ ਸੀ ਵੀ ਇੱਕ ਹਰਮੇਲ ਸਿੰਘ ਦਾ ਘਰ ਹੈਗਾ ਇੱਥੇ ਗੋਨਾਪੱਤੀ ਦੇ ਵਿੱਚ ਉੱਥੇ ਵੀ ਘਰ ਦੇ ਵਿੱਚ ਅਚਨਚੇਤ ਜਿਹੜਾ ਹੈਗਾ ਧੁਮਾਕਾ ਹੋਇਆ ਹੈਗਾ ਅਸੀਂ ਪਿੰਡ ਦੇ ਵਿੱਚ ਮੌਕੇ ਤੇ ਪਹੁੰਚੇ ਤੇ ਹਰਮੇਲ ਸਿੰਘ ਦਾ ਘਰ ਹੈ ਪਿੱਛੇ ਜਿਹੜਾ ਹੈਗਾ ਤਿੰਨ ਕਮਰੇ ਨੇ ਜੀ ਇਹ ਤਿੰਨੇ ਦੀਆਂ ਉਹ ਧੁਮਾਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਛੱਤਾਂ ਉੱਡ ਗਈਆਂ ਤੇ ਜਾਨੀ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ ਘਰ ਦਾ ਮਾਲਕ ਹਰਮੇਲ ਸਿੰਘ ਉਹ ਥੋੜਾ ਝੁਲਸਿਆ ਗਿਆ ਉਹ ਬੀਐਮਸੀ ਹਸਪਤਾਲ ਦੇ ਵਿੱਚ ਦਾਖਲਾ ਹੈਗਾ ਉਹਨੇ ਘਰ ਵਾਲੀ ਸੀਗੀ ਸੁਖਪਾਲ कौर ਉਹ ਮੈਨਰ ਜਿਹੜੀ ਹੈਗੀ ਜਖਮੀ ਹੈਗੀ ਕਾਰਨ ਬਤਾ ਲੱਗਿਆ ਫਿਰ ਬਲਾਕ ਕਾਰਨ ਇਹਨਾਂ ਦਸਨ ਮੁਤਾਬਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਅੰਦਰ ਬੈਟਰੀ ਨਾਲ ਕੰਮ ਕਰਦੇ ਨੇ ਇਹ ਬੈਟਰੀ ਬੁੱਟੇ ਹੁੰਦਾ ਕੁਝ ਬੈਟਰੀ ਤੋਂ ਵੀ ਹੋ ਸਕਦਾ ਜਿਹੜਾ ਹੈਗਾ ਵੀ ਜਿਹੜਾ ਕੋਈ ਚਿੰਗਾਰੀ ਲੱਗੀ ਹੋਵੇ ਤੇ ਗੈਸ ਲੀਕ ਦਾ ਵੀ ਚੱਲ ਰਿਹਾ ਹੈਗਾ ਉਹ ਦੇਖਦੇ ਹੁਣ ਕੀ ਮਾਮਲਾ ਸਾਹਮਣੇ ਆ ਰਿਹਾ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਕੁਝ ਕਹਿ ਰਹੇ ਸਮਾਨੀ ਹਾਂ ਉਹ ਵੀ ਕਹਿ ਰਹੇ ਨੇ ਉਹ ਤਾਂ ਵੀ ਚਲੋ ਬਦਲਵਾਈ ਵਾਲਾ ਮੌਸਮ ਹੈਗਾ ਉਹਦੀ ਪੋਸਿਬਿਲਟੀ ਵੀ ਜਿਹੜੀ ਆਪਾਂ ਖਤਮ ਨਹੀਂ ਕਰ ਸਕਦੇ ਫਿਰ ਵੀ ਦੇਖਦੇ ਆ ਜੋ ਕੁਛ ਹੋਇਆ ਹੈਗਾ ਉਹਦੇ ਮੁਤਾਬਕ ਜੋ ਜੋ ਬੰਦਾ ਹੈਗਾ ਆ ਅਸੀਂ ਜਿਹੜੇ ਹੈਗੇ ਜ਼ਖਮੀ ਹੈਗੇ ਬੀਐਮਸੀ ਉਹਨਾਂ ਬਿਆਨ ਲਿਖ ਰਹੇ ਆ ਤੇ ਕਿਉਂਕਿ ਚਸ਼ਮਦੀਪ ਤਾਂ ਉਹ ਹੀ ਨੇ ਕੋਲੇ ਹੋਈ ਸੀਗੇ ਉਹਨੇ ਦੱਸ ਮਤਾ ਕੋ ਜੋ ਵੀ ਬੰਦੀ ਕਰ ਵੀ ਅਮਲ ਚ ਲਿਆਂਦੀ ਜਾਊਗੀ